ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਭੈਣ ਭਰਾਵਾਂ ਨੂੰ, ਬਾਹਰ ਬੈਠੇ ਦੇਸਾਂ ਵਿਦੇਸਾਂ ਵਿੱਚ ਮੇਰੇ ਭੈਣ ਭਰਾ, ਬਜ਼ੁਰਗ, ਮਾਤਾਵਾਂ, ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਜੀ। ਮੇਰੇ ਨਗਰ ਨਿਵਾਸੀਆਂ ਦਾ ਸਾਰਿਆਂ ਦਾ ਧੰਨਵਾਦ, ਭੈਣ ਭਰਾਵਾਂ ਦਾ, ਬਜ਼ੁਰਗਾਂ ਦਾ, ਮਾਤਾਵਾਂ ਦਾ, ਬੱਚਿਆਂ ਦਾ ਅਤੇ ਗ੍ਰਾਮ ਪੰਚਾਇਤ ਦਾ। ਸਾਰੇ ਭੈਣ ਭਰਾਵਾਂ ਨੇ ਮੈਨੂੰ ਸਹਿਯੋਗ ਦਿੱਤਾ, ਠੀਕ ਹੈ ਜੀ। ਤੁਹਾਡੇ ਸਹਿਯੋਗਾਂ ਦੇ ਨਾਲ, ਤੁਹਾਡੇ ਪਿਆਰ ਸਦਕਾ ਨਾਲ ਅਸੀਂ ਇੱਥੋਂ ਤੱਕ ਪਹੁੰਚ ਚੁੱਕੇ ਹਾਂ। ਵੇਖੋ ਜੀ, ਅੱਜ ਝੋਨਾ ਲੱਗ ਚੁੱਕਿਆ, ਕੁਛ ਕੁਛ ਰਹਿ ਗਿਆ। ਦੇਖੋ ਜੀ, ਆਹ ਵੀ ਕੱਦੂ ਕੀਤਾ ਹੋਇਆ ਆਵੇ, ਪਨੀਰੀ ਪਈ ਹੈ। ਹੌਲੀ ਚੱਲਣ ਦੇ, ਹੌਲੀ ਚੱਲਣ ਦੇ। ਦੇਖੋ ਜੀ, ਬਾਕੀ ਰੱਬ ਨੇ ਮੀਂਹ ਪਾਇਆ ਨਹੀਂਗਾ ਜੀ, ਸਾਡੇ ਕੋਲੋਂ ਭਰ ਜਾਂਦਾ। ਦੀਪਾ ਸਿੰਘ ਬਰਾੜ ਦਾ ਖੇਤ ਹੈ ਜੀ। ਆਹ ਲੇਬਰ ਲੱਗੀ ਹੈ ਜੀ, ਪਾਣੀ ਜਾ ਰਹੇ ਹੈ ਜੀ। ਸਾਰੇ ਬੰਦੇ ਇਹ ਮਜ਼ਦੂਰ ਲੋਕ, ਬਿਹਾਰੀ ਲੋਕ।
ਪਾਪਾ ਜੀ, ਇਹ ਤਾਰਾਂ ਵੀ।
ਆ ਵੇਖੋ ਜੀ, ਝੋਨਾ ਵੀ ਹੁਣ ਤੁਰ ਪਿਆ, ਆ ਵੀ ਤੁਰ ਪਿਆ ਜੀ।
ਪਾਪਾ ਜੀ, ਪਾਪਾ ਜੀ, ਉਹ ਬੋਰਡ ਦੀਆਂ ਤਾਰਾਂ ਕਦੇ ਵਿੰਗੀਆਂ ਸੀਗੀਆਂ?
ਹਾਂਜੀ, ਹੈਂ,
ਬੋਰਡ ਦੀਆਂ ਤਾਰਾਂ ਕਦੇ ਵਿੰਗੀਆਂ ਸੀ?
ਉਹ ਤਾਂ ਉਵੇਂ ਹੁੰਦੀਆਂ ਪੁੱਤ ਵਿੰਗੀਆਂ। ਹਿਸਾਬ ਨਾਲ ਚੱਲੀ ਡਰਾਈਵਰਾ, ਠੀਕ ਆ। YouTube family ਦਾ ਬਹੁਤ ਬਹੁਤ ਧੰਨਵਾਦ। ਜਿਹੜੇ ਮੇਰੇ ਭੈਣ ਭਰਾ ਨਵੇਂ ਜੁੜੇ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਜੀ। ਸਾਰੇ ਹੱਸਦੇ ਖੇਡਦੇ ਰਹਿਣ, ਸਾਰੇ ਵਸਦੇ ਰਹਿਣ, ਪ੍ਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਜਿਹੜੀਆਂ ਮਾਤਾਵਾਂ ਦੇ ਬੱਚੇ ਬਾਹਰ ਗਏ ਆ, ਉਹਨਾਂ ਨੂੰ ਠੰਡੀਆਂ ਹਵਾ ਦੇ ਬੁੱਲੇ ਦੇਈ ਮਹਾਰਾਜ ਸੱਚਾ ਪਾਤਸ਼ਾਹ, ਤੰਦਰੁਸਤੀ ਦੇਈ ਸਾਰਿਆਂ ਨੂੰ। ਆਹ ਵੇਖੋ ਜੀ, ਇੱਥੇ ਲੱਗੀ ਹੈ। ਆਹ ਯਾਨੀ ਕਿ ਸਿੱਧੀ ਹੋ ਗਈ।
ਤਾਂ ਸੱਠ ਕੁ ਪਰਸੈਂਟ ਲੱਗ ਚੁੱਕਾ। ਆਹ ਵੇਖੋ ਜੀ, ਹੁਣ ਅਸੀਂ ਤਾਂ ਠੰਡੇ ਠੰਡੇ ਆਏ ਆ। ਮਨਵੀਰ ਨੂੰ ਮੈਂ ਤਾਂ ਬਾਹਰ ਲੈ ਕੇ ਆਇਆ। ਮੈਂ ਦੁਪਹਿਰੇ ਬਹੁਤ ਜ਼ਿਆਦਾ ਗਰਮੀ ਹੁੰਦੀ ਹੈ, ਜਿਹੜਾ ਇੱਕ ਥਾਂ ਬਹਿ ਕੇ ਵੀਡੀਓ ਪਾਉਂਦੇ ਆ ਉਹ ਗੱਲ ਜੀ ਨਹੀਂ ਬਣਦੀ। ਕਿਉਂ ਭੈਣਾਂ ਭਰਾਵਾਂ ਨੂੰ ਬਾਹਰਲਾ ਆਪਦੇ ਮੁਹੱਲੇ ਦਾ, ਆਪਦੇ ਨਗਰ ਦਾ, ਠੀਕ ਹੈ ਜੀ, ਇਹ ਜਿਹੜਾ ਬਾਹਰਲਾ ਦ੍ਰਿਸ਼ ਹੈ ਇਹ ਕੁਛ ਹੋਰ ਚੀਜ਼ ਹੈ, ਹੋਰ ਬਿਆਨ ਕਰਦੀ ਹੈ। ਠੀਕ ਹੈ ਜੀ। ਆਹ ਵੇਖੋ ਮੋਗੇ ਦਾ ਪਾਣੀ। ਚਲੋ ਜੀ, ਚਲੋ, ਚੱਲ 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 ਚੱਲ। ਕਿਉਂ ਜਿਹੜਾ ਬਾਹਰਲੀ ਵੀਡੀਓ ਵਿਖਾਈਏ ਭੈਣਾਂ ਭਰਾਵਾਂ ਨੂੰ, ਉਹਨਾਂ ਨੂੰ ਵੀ ਪਤਾ ਲੱਗੇ ਵੀ ਹਾਂ ਠੀਕ ਹੈ, ਬਾਹਰਲਾ ਵੀ ਇਹ ਸੀਨ ਦਿਖਾਉਂਦੇ ਆ। ਇਕੱਲਾ ਘਰ ਘਰ ਵਾਲਾ ਸੀਨ ਵਿਖਾਉਣ ਦੇ ਨਾਲ ਕੁਛ ਨਹੀਂ ਬਣਨਾ ਜੀ। ਕੁਛ ਭਈਏ ਐਤਕੀ ਜੇ ਆਪਦਾ ਪਰਿਵਾਰ ਵੀ ਲਿਆਏ, ਕਿਉਂ ਗਰਮੀ ਜ਼ਿਆਦਾ, ਖਾਣੇ ਬਣਾਉਣ 'ਚ ਦਿੱਕਤ ਆਉਂਦੀ ਹੈ। ਇਕੱਲੇ ਬੰਦੇ ਤੋਂ ਵੀਹਾਂ ਪੱਚੀਆਂ ਬੰਦਿਆਂ ਦਾ ਖਾਣਾ ਨਹੀਂ ਤਿਆਰ ਹੁੰਦਾ। ਆਹ ਮੱਕ ਆ ਜੀ, ਵੇਖੋ ਕਿੰਨਾ ਸੋਹਣਾ, ਬਹੁਤ ਅੱਛਾ ਮੱਕ ਆ ਜੀ, ਬੜਾ ਸੁੰਦਰ ਮੱਕ ਆ।
ਤੇ ਚੱਲਣਾ
ਵੇਖੋ ਇਹ ਸਾਰੇ ਅਚਾਰ ਵਾਸਤੇ ਆ ਜੀ, ਪਸ਼ੂਆਂ ਦਾ ਅਚਾਰ ਬਣਦਾ, ਉਹਨਾਂ ਵਾਸਤੇ ਆ ਇਹ। ਤੇ ਆਹ ਚਾਰ ਚੁਫੇਰੇ ਸੂਰਜ ਦੇਵਤਾ ਵੀ ਬੱਦਲਾਂ ਦੇ ਵਿੱਚ ਝਾਤੀਆਂ ਮਾਰਦਾ ਆਉਂਦਾ ਜੀ। ਆਹ ਸਾਡਾ ਡਰਾਈਵਰ ਹੈ ਜੀ। ਡਰਾਈਵਰ ਵੇਖੋ ਜੀ, ਡਰਾਈਵਰ ਇਹ ਮੈਂ ਇਹਨੂੰ ਤਨਖਾਹ 'ਤੇ ਰੱਖਿਆ ਡਰਾਈਵਰ, ਇਹ ਚੰਗੂ ਡਰਾਈਵਰੀ ਨਹੀਂ ਅਜੇ ਕਰਦਾ, ਕਈ ਵਾਰੀ ਇਹ ਡੋਲ ਜਾਂਦਾ। ਮੈਂ ਇਹਨੂੰ ਕਹਿੰਦਾ ਬੱਚਾ ਡੋਲਣਾ ਨਹੀਂ, ਹਮੇਸ਼ਾ ਦ੍ਰਿੜਤਾ ਰੱਖੇ, ਐਨ ਪੂਰਾ ਜੋਸ਼ 'ਚ ਰਹੋ, ਤਾਂ ਕਿ ਅਗਲੇ ਨੂੰ ਪਤਾ ਲੱਗੇ ਵੀ ਕੁਛ ਹੈ। ਠੀਕ ਹੈ ਜੀ। ਆਹ ਚੱਲ ਰਹੀ ਹੈ ਮੋਟਰ। ਆਹ ਜੀ ਸੂਆ ਸਾਡੇ ਪਿੰਡ ਦਾ, ਆਹ ਲੰਗਿਆਣੇ ਨੂੰ ਰਾਹ ਜਾਂਦਾ। ਆਹ ਵੇਖੋ ਸਾਡਾ ਡਰਾਈਵਰ ਕੰਮ ਕਰਦਾ। ਖੜ੍ਹ ਜਾ ਪੁੱਤ, ਖੜ੍ਹ ਜਾ, ਖੜ੍ਹ ਜਾ, ਖੜ੍ਹ। ਲਓ ਜੀ, ਅਸੀਂ ਕੂੜਾ ਸਿੱਟਿਆ ਗੰਦੇ ਨਾਲੇ ਦੇ ਵਿੱਚ।
ਆਇਆ ਪਾਪਾ ਜੀ।
ਠੀਕ ਹੈ ਜੀ, ਚੱਲ ਬਈ ਆ ਜਾ ਵੀ। ਹਾਂ
ਉੱਥੇ ਚੱਲੂੰਗਾ, ਉਹ ਖੜੀਆਂ ਖੜੀਆਂ ਰਾਤ ਜਦੋਂ ਇਹ ਤੇ ਬੈਠ ਜਾਣਾ।
ਲਓ ਜੀ, ਸਾਡਾ ਡਰਾਈਵਰਾਂ ਦਾ ਨਹੀਂ ਹੈ ਜਾਈਏ। ਚੱਲ ਵੀ, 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 ਚੱਲ ਵੀ।
ਆ ਜਾ ਵੀ ਡਰਾਈਵਰਾ। ਤੇ ਡਰਾਈਵਰ ਨੂੰ ਫਿਰ ਹੁਣ ਗੱਡੀ ਇਸ ਤਰ੍ਹਾਂ ਫੜਾਈ ਜਾ ਰਹੀ ਹੈ। ਲੈ ਵੀ ਡਰਾਈਵਰਾ, ਇੱਥੇ ਰੋਕਣਾ ਥੋੜ੍ਹਾ।
ਚੱਗਾ ਤਾਂ ਚੱਕਣੀ।
ਚੱਲ ਚੱਲ, ਬਹਿ ਜਾ ਬਹਿ ਜਾ ਬਹਿ ਜਾ। ਲਓ ਜੀ, ਆ ਲਿਖਿਆ ਸੱਜੇ ਪਾਸੇ ਮੋੜ ਹੈ ਜੀ,
ਸਿੱਧਾ ਮੋੜ ਹੈ ਜੀ।
ਆ ਸਿੱਧਾ ਮੋੜ ਹੈ ਜੀ। ਆ ਵੇਖੋ ਜੀ, ਇੱਥੋਂ ਬਹੁਤ ਡਰ ਲੱਗਦਾ ਜੀ ਇਹਨਾਂ ਜਦੋਂ ਆਈਏ ਨਾ, ਡਰ ਹੀ ਬਹੁਤ ਹੈ ਇੱਧਰ।
ਸਾਡੇ ਘਰੇ ਜੀ ਗੋਰ ਚੱਲ ਨਾਲੇ ਜੀ ਗੋਰ ਗੋ ਵੀ ਬਹੁਤ ਆ ਤੇ ਗੋਰ ਚੱਲੇ ਵੀ।
ਹੂੰ ਵਾਹਵਾ ਸੀ ਕੂੜਾ, ਤਾਂ ਕਰਕੇ ਲੋਡ ਮੰਨਦੀ ਸੀ ਹਨਾ। ਹੁਣ ਵੇ ਕਿੰਨਾ ਭੱਜੀ ਜਾਂਦੀ
ਏਦਾਂ ਲੱਗਦਾ ਜਿਵੇਂ ਕੋਈ ਰੱਖ ਚ ਜਾਂਦਾ।
ਬੜੀ ਮੋਟਰਸਾਈਕਲ ਆਉਂਦਾ। ਦੇਖੋ ਜੀ, ਮਜ਼ਦੂਰ
ਇਹ ਆ ਚੜ ਗਈ,
ਪਨੀਰੀ ਪੱਟੀ ਜਾ ਰਹੇ ਆ, ਦੋ ਬਜ਼ੁਰਗ।
ਚੜ ਗਈ ਜੀ ਤਾਂ ਬਣੀਆਂ ਨਹੀਂ ਫੁਆਰਾ।
ਆਵੇ ਜੀ, ਕੱਦੂ ਕੀਤਾ ਪਿਆ, ਕੁਛ ਰਹਿੰਦਾ ਆ ਆ ਅੱਜ ਤੇ ਅੱਜ ਸ਼ਾਇਦ ਆ ਨਿਬੜ ਜੂ। ਇੱਧਰਲਾ ਏਰੀਆ ਸੜਕ ਦਾ ਦੋਨੇ ਪਾਸੇ ਹੀ ਸੇਮ ਤੋਂ ਲੈ ਕੇ ਇਹ ਲੱਗ ਚੁੱਕਾ ਜੀ, ਅੱਜ ਸ਼ਾਮ ਤੱਕ ਇਹ ਕਲੀਅਰ ਹੋ ਜੂਗਾ। ਗਰਮੀ ਬਹੁਤ ਜ਼ਿਆਦਾ, ਗਰਮੀ ਹੋਣ ਕਾਰਨ ਮਜ਼ਦੂਰਾਂ ਨੂੰ ਬਹੁਤ ਔਖਾ ਤੇ ਕਿਸਾਨ ਵੀਰਾਂ ਨੂੰ ਵੀ ਬਹੁਤ ਔਖਾ, ਕਿਉਂ ਲਾਈਟ ਵੀ ਵੋਲਟ ਦੇ ਵਿੱਚ ਘੱਟ ਜਾਂਦੀ ਹੈ। ਫਿਰ ਜਦੋਂ ਲਾਈਟ ਵੋਲਟ 'ਚ ਘੱਟ ਜੇ, ਫਿਰ ਉਹਦਾ ਔਖਾ ਹੋ ਜਾਂਦਾ। ਆਹ ਵੇਖੋ ਜੀ, ਲਾਈ ਜਾਂਦੇ ਵਿਚਾਰੇ ਠੰਡੇ ਠੰਡੇ। ਇਹ ਸੁਬਾਹ ਤੋਂ ਲੱਗ ਜਾਂਦੇ ਪੰਜ ਵਜੇ, ਤੇ ਪੰਜ ਵਜੇ ਲਾ ਕੇ ਯਾਨੀ ਕਿ ਪੰਜ ਵਜੇ ਸਾਢੇ ਕੁ ਚਾਰ ਦਿਨ ਛੱਟਾ ਚੜ੍ਹ ਜਾਂਦਾ, ਉਦੋਂ ਹੀ ਇਹ ਖੇਤੋਂ ਉੱਠਦੇ ਵਿਚਾਰੇ।
ਸੁਬਾਹ ਦੇ ਪੰਜ
ਉਖਲੀ ਤੋਂ ਤਾਂ ਬਚਾ, ਉਖਲੀ ਦੇ ਵਿੱਚ ਜਾਣ ਕੇ ਵਿਚਾਲਾ ਲਿਆਉਣਾ ਤੂੰ। ਟਾਇਰ ਉਖਲੀ ਤੋਂ ਬਚਾਈਦਾ ਹੁੰਦਾ ਕਿ ਵਿੱਚ ਵਾੜੀਦਾ ਹੁੰਦਾ ਸਕੂ ਉਖਲੀ ਦੇ? ਤਾਂਹੀਓ ਮੈਂ ਤੈਨੂੰ ਇਹ ਫੜਾਉਂਦਾ ਨਹੀਂ, ਉਦੋਂ ਤੂੰ ਉਹ ਖਰਾਬ ਹੁੰਦੀ ਹੈ ਜਦੋਂ ਉਖਲੀ 'ਚ ਧਾਹ ਧਾਹ ਠੋਕਦਾ।
ਜਾਓ।
ਜਦੋਂ ਵੀ ਉਖਲੀ ਤੋਂ ਜਾਂ ਰੇਸ ਘਟਾ ਲਗੇ ਤੇ ਜਾਂ ਉਹਨੂੰ ਉਖਲੀ ਦਾ ਵਿਚਾਲਾ ਲੈ ਲਗੇ, ਫਿਰ ਉਹਨਾਂ ਨੁਕਸਾਨ ਨਹੀਂ ਹੁੰਦਾ।
ਹਾਂਜੀ, ਇਹ ਪੇੜ ਆਹ ਦੇਖੋ ਜੀ, ਇਹ ਪੇੜ ਜੀ ਵਿੰਗਾ ਹੋਇਆ ਪਿਆ।
ਦੇਖੋ ਜੀ ਸਾਡੇ ਕਿਆ ਹਾਲ ਹੈ, ਕਿਆ ਹਾਲ ਹੈ? ਲਓ ਜੀ, ਉਹ ਫਿਰਦਾ ਜੀ ਦੀਪਾ ਪੋਚੇ ਲਾਉਂਦਾ। ਲੈ ਦੇਖੋ, ਜੇ ਮੀਂਹ ਪੈ ਗਿਆ ਕੱਸ ਕੇਰਾ ਹੀ ਵੱਧ ਜਾਣਾ। ਠੀਕ ਆ ਜੀ, ਇੱਥੇ ਰੋਕ ਲਾ, ਭਖੜੇ ਭੁਖੜੇ ਤੋਂ ਬਚਾ ਕੇ ਰੱਖੀ। ਲੋਟ ਆਏ ਇੱਧਰ ਨੂੰ ਵੱਟ ਯਾਰ, ਲੰਘਾ ਵੀ ਦੇ ਅਗਲੇ ਨੂੰ, ਫਿਰ ਅਗਲਾ ਲੰਘਾਊ ਕਿੱਥੋਂ ਬਰੋਕ ਲਾ। ਦੇਖੋ ਜੀ, ਆ ਵੀ ਬਸ ਆਹ ਏਰੀਆ ਰਹਿ ਗਿਆ ਇੰਨਾ, ਇਹ ਲੋਟਾ ਆਹ ਇੱਕ ਉਹ ਏਰੀਆ ਇੰਨਾ ਰਹਿ ਗਿਆ ਜੀ ਬਸ ਹੁਣ। ਚਲੋ ਜੀ, ਉਹ ਬਾਈ ਵੱਟਾ ਪਾਈ ਜਾਂਦੇ ਆ, ਤੁਹਾਨੂੰ ਨਜ਼ਰ ਆਉਂਦੇ ਵੀ, ਪਰ ਦੂਰ ਬਾਹਲੀ ਆ, ਦੂਰ ਬਾਹਲੀ ਕਰਕੇ ਆ।
ਜ਼ੂਮ ਕਰਕੇ ਖਵਾ ਦੇ।
ਚੱਲ ਦੂਰ ਕਰਕੇ ਹੀ ਵਿਖਾਉਂਦੇ ਆ ਆਪਾਂ। ਹਾਂ
ਉਹ ਉੱਧਰ ਉਹ ਕੀ ਕਰੀ ਜਾਂਦੇ ਆ ਜੀ?
ਉਹ ਰੇਹ ਪਾਈ ਜਾਂਦੇ ਨਾਲ ਦੀ ਨਾਲ, ਰੇਹ ਨਾਲ ਦੀ ਨਾਲ ਝੋਨਾ। ਬਸ ਜਦੋਂ ਲੱਗ ਗਿਆ ਬਸ ਝੋਨਾ ਤਾਂ ਤੁਰ ਪਿਆ ਤਕਰੀਬਨ, ਨਾਲ ਹੀ ਲੱਗਣ ਸਾਰੇ ਝੋਨਾ ਤੁਰ ਪੈਂਦਾ।
ਜੀ ਤੁਹਾਨੂੰ ਇੱਕ ਗੱਲ ਦੱਸਾਂ ਜੀ, ਸਾਡੀ ਜੀ ਸਾਈਕਲ ਹੀ ਖਰਾਬ ਹੋ ਗਈ ਹਨਾ। ਪਹਿਲਾਂ ਅਸੀਂ ਸਾਈਕਲ ਹੀ ਲੋਡ ਕਰਾਈ, ਅਸੀਂ ਦਸ ਦਿਨ ਲੱਗ ਗਏ ਹਨਾ, ਅਸੀਂ ਦਸ ਦਿਨ ਵਲੌਗ ਬਣਾਇਆ ਹਨਾ। ਫਿਰ ਅਸੀਂ ਫਿਰ ਅਸੀਂ ਸੋਚਿਆ ਸਾਈਕਲ ਨੂੰ ਠੀਕ ਕਰਾ ਕੇ ਲਿਆਈਏ ਹਨਾ। ਫਿਰ ਅਸੀਂ ਸਾਈਕਲ ਨੂੰ ਠੀਕ ਕਰਾ ਕੇ ਲਿਆਂਦਾ ਹਨਾ।
ਅਸੀਂ ਸਾਈਕਲ ਵੀ ਠੀਕ ਕਰਾਈ, ਫਿਰ ਅਸੀਂ ਕਿਹਾ ਬਾਹਰ ਜਾਇਆ ਕਰਾਂਗੇ। ਹੁਣ ਅਸੀਂ ਠੰਡੇ ਠੰਡੇ ਤਾਂ ਬਾਹਰ ਨਿਕਲੇ ਆ ਤਾਂ ਕਿ ਸਾਡਾ ਜਿਹੜਾ ਦੁਪਹਿਰ ਦਾ ਕੰਮ ਉਹ ਸਮਾਪਤ ਹੋ ਜਾਵੇ। ਕਿਉਂ ਦੁਪਹਿਰੇ ਹੁੰਦੀ ਆ ਗਰਮੀ ਜੀ ਬਹੁਤ ਜ਼ਿਆਦਾ, ਥੋੜ੍ਹੀ ਨਹੀਂ, ਗਰਮੀ ਬਹੁਤ ਹੀ ਜ਼ਿਆਦਾ ਹੁੰਦੀ ਹੈ। ਉਹ ਸਾਡਾ ਡਰਾਈਵਰ ਵੀ ਪਰੇਸ਼ਾਨੀ ਮੰਨਦਾ ਅਤੇ ਫਿਰ ਇਹਨੂੰ ਕੋਈ ਤਨਖਾਹ ਦਾ ਲਾਲਚ ਦੇਈਦਾ, ਥੋੜ੍ਹੀ ਜਿਹੀ ਤਨਖਾਹ ਵਧਾਈ ਦੀ ਆ, ਫਿਰ ਡਰਾਈਵਰ ਸਾਡਾ ਆਉਂਦਾ ਇਹ, ਨਹੀਂ ਡਰਾਈਵਰ ਨਹੀਂ ਸਾਡਾ ਆਉਂਦਾ ਜੀ। ਦੇਖੋ ਜੀ,
ਉਹ ਜੀ ਡੈਡੀ ਜੀ, ਉਹ ਝੋਪੜੀ ਲਾਈ ਆ।
ਗਰਮੀ ਬਹੁਤ ਜ਼ਿਆਦਾ, ਥੋੜ੍ਹੀ ਨਹੀਂ।
ਪਾਪਾ ਜੀ, ਪਾਪਾ ਜੀ, ਉਹ ਝੋਪੜੀ ਲਾਈ ਆ।
ਹਾਂ ਹੈਂ,
ਉਹ ਵੇ, ਉਹ ਝੋਪੜੀ ਲਾਈ ਆ।
ਸਬਜ਼ੀ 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 ਆ ਬਾਈਆਂ ਨੇ ਸਬਜ਼ੀ ਲਾਈ ਆ ਜੀ ਪਿੰਡ ਵੱਡੇ ਘਰ ਤੋਂ।
ਕਿਹੜੀ ਸਬਜ਼ੀ? ਕਿਹੜੀ ਸਬਜ਼ੀ ਆ?
ਹੈਂ, ਮਟਰ ਆ, ਕੱਦੂ ਆ, ਪੇਠਾ ਆ, ਖੀਰੇ ਆ,
ਕਿਹੜੀ ਸਬਜ਼ੀ ਆ?
ਤੇ ਖਰਬੂਜੇ ਹੈ, ਖੱਖੜੀਆਂ ਹੈ, ਬਹੁਤ ਕੁਛ ਹੈ ਸਾਹਿਬ ਦੇ। ਠੀਕ ਆ ਜੀ। ਆ ਬਾਈ ਨੇ ਰੇੜਾ ਲੋਡ ਕਰਨਾ ਹੈ। ਰੇੜਾ ਲੋਡ ਕਰਕੇ ਹੁਣ ਬਾਈ ਇਹ ਜਾਊਗਾ। ਆ ਵੇਖੋ ਜੀ ਸਾਡੇ
ਹਾਂਜੀ, ਕਿੱਥੇ ਦੇਣੀ ਪਾਪਾ ਜੀ?
ਦੂਰ ਭਰਾ ਲੱਗੇ ਆ। ਚੱਲ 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 ਚੱਲ, ਤੂੰ ਕਾਹਤੋਂ ਰੁਕਣਾ ਹੈ? ਚੱਲ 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 ਚੱਲ, ਤੂੰ ਰੁਕ। ਠੀਕ ਆ ਬਾਈ ਜੀ। ਹਾਂਜੀ ਹਾਂਜੀ, ਕੀ ਹਾਲ ਆ ਜੀ? ਰੁਕੀ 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 ਰੁਕ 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 ਰੁਕ, ਛੱਡ ਦੇ, ਛੱਡ ਦੇ, ਤੂੰ ਛੱਡ ਦੇ।
ਲੇਟ
ਠੀਕ ਆ ਬਾਈ ਜੀ, ਵਧੀਆ। ਹਾਂਜੀ ਹਾਂਜੀ, ਹਾਂ ਨਹੀਂ। ਹੋਰ ਬਾਈ ਜੀ? ਸਤਿ ਸ੍ਰੀ ਅਕਾਲ ਜੀ। ਹੋਰ ਠੀਕ ਠਾਕ ਹੈ? ਸੋ ਇਸ ਕਰਕੇ ਆ ਮੇਰੇ ਵੀਰ ਆ ਪਿੰਡ ਨਾਲਾ ਤੋਂ ਝੋਨਾ ਲਾਉਂਦੇ ਸੀ, ਠੀਕ ਹੈ ਜੀ, ਤੇ ਉਹਨਾਂ ਨੂੰ ਮਿਲੇ ਆ, ਉਹ ਆਂਹਦੇ ਵੀ ਗਰਮੀ ਬਹੁਤ ਜ਼ਿਆਦਾ ਹੈ।
ਇਹਦੀ
ਠੀਕ ਹੈ, ਚੱਲ ਚੱਲ ਚੱਲ, ਉਹ ਤਾਂ ਪਿੱਛੇ ਹੀ ਹੈ। ਤੇ ਆ ਸਾਡੇ ਪਿੰਡ ਦਾ ਛੱਪੜ ਹੈ, ਜੋ ਪਾਣੀ ਹੈ ਪਿੰਡ ਦਾ ਇੱਥੇ ਆਉਂਦਾ, ਇਹ ਤੋਂ ਬਾਅਦ ਚ ਗਾਂਹ ਚਲਾ ਜਾਂਦਾ ਹੈ।
ਪਾਪਾ ਜੀ ਚੜਾ ਦੋ, ਪਾਪਾ ਜੀ ਚੜਾ ਦੋ, ਪਾਪਾ ਜੀ ਚੜਾ ਦੋ, ਪਾਪਾ ਜੀ ਚੜਾ ਦੋ,
ਚੱਲਣ ਦੇ ਅਜੇ, ਚੱਲਣ ਦੇ, ਮੈਂ ਚੜਾ ਦੂੰਗਾ, ਅਜੇ ਤਾਂ ਮੌਕਾ ਤਾਂ ਆ ਲੈਣ ਦੇ।
ਚੜਾ ਦੋ, ਚੜਾ ਦੋ, ਫੜ ਲਓ ਪਾਪਾ ਜੀ, ਫੜ ਲਓ ਪਾਪਾ ਜੀ, ਫੜ ਲਓ ਪਾਪਾ ਜੀ, ਪਾਪਾ ਜੀ, ਪਾਪਾ ਜੀ ਫੜ ਲਓ।
ਆਹ ਸਾਡੀ ਕਿੰਗਵਾ ਨਹਿਰ। ਹਾਂ ਹਾਂ, ਤੂੰ ਤਾਂ ਡਰਾਈਵਰ ਆ ਬਾਹਲਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿੱਥੇ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅੱਜ ਜੀ ਅੱਜ ਦਾ ਮੈਂ ਬਣਾਉਣ ਲੱਗੀ ਹਾਂ ਬਲੌਗ। ਸਾਰੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਸਾਡਾ ਬਲੌਗ ਦੇ ਵਿੱਚ ਕੋਈ ਮਿਸਟੇਕ ਤਾਂ ਨਹੀਂ ਹੁੰਦੀ। ਸਾਡਾ ਜਿਹੜੇ ਨਵੇਂ ਭੈਣ ਭਰਾ ਜੁੜੇ ਹੋ, ਸਾਡੇ ਚੈਨਲ ਨੂੰ ਜ਼ਰੂਰ ਤੋਂ ਜ਼ਰੂਰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ। ਸਾਡਾ ਚੈਨਲ ਹੈਗਾ Zindagi zindabad, ਠੀਕ ਹੈ ਜੀ, ਉਹਨੂੰ ਵੱਧ ਤੋਂ ਵੱਧ ਸਪੋਰਟ ਕਰੋ। ਜਿਹੜੇ ਨਵੇਂ ਭੈਣ ਭਰਾ ਜੁੜੇ ਹੋ, ਜ਼ਰੂਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਨਾਲੇ ਵੱਧ ਤੋਂ ਵੱਧ ਕਮੈਂਟ ਕਰੋ ਸਾਨੂੰ। ਜਿਹੜੀ ਸਾਡੀ ਵੀਡੀਓ 'ਚ ਪ੍ਰੋਬਲਮ ਆ, ਉਹ ਵੀ ਤੁਸੀਂ ਸਾਨੂੰ ਕਮੈਂਟ 'ਚ ਦੱਸ ਸਕਦੇ ਆ, ਅਸੀਂ ਅੱਗੇ ਤੋਂ ਪ੍ਰੋਬਲਮ ਨਹੀਂ ਕਰਾਂਗੇ। ਹੁਣ ਤੁਸੀਂ ਇੰਨਾ ਅੱਗੇ ਲਿਆ ਹੀ ਦਿੱਤਾ, ਤੇ ਥੋੜ੍ਹਾ ਜਿਹਾ ਹੋਰ ਅੱਗੇ ਲੈ ਜਾਓ ਸਾਨੂੰ। ਮਹਾਰਾਜ ਸਾਨੂੰ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਸੁਬਾਹ ਬਣਾਈ ਸੀ ਆਲੂਆਂ ਦੀ ਸਬਜ਼ੀ ਸੁੱਕੀ, ਤੇ ਹੁਣ ਵੀ ਅਸੀਂ ਨਹੀਂ ਖਾਣੀ ਰੋਟੀ ਅਸੀਂ।
ਇੰਨੀ ਕੀ ਥੋੜੀ ਜਿਹੀ ਸਬਜ਼ੀ ਨਾਲ ਖਾ ਲਾਂਗੇ।
ਸਰਜੂਗਾ। ਤੁਸੀਂ ਭਾਂਡੇ ਧੋਤੇ ਅੱਜ ਬੇਟਾ?
ਹਾਂ, ਮੈਂ ਧੋਤੇ ਸੀ।
ਅੱਜ ਗੁਰਪਿਆਰ ਨੇ ਧੋਤੇ ਭਾਂਡੇ। ਮੈਂ ਗਈ ਸੀ, ਮੈਂ ਅੱਜ ਘਰ ਨਹੀਂ ਸੀਗੀ, ਗੁਰਪਿਆਰ ਨੇ ਭਾਂਡੇ ਧੋਤੇ। ਅੱਜ ਮੈਂ ਗਈ ਵੀ ਸੀ।
ਹਾਂਜੀ, ਜਿੰਨੇ ਵੀ ਸਾਡੇ ਭੈਣ ਭਰਾ ਹੈ, ਉਹ ਸਾਡੇ ਕਮੈਂਟਾਂ ਦੇ ਰਾਹੀਂ ਸਾਡੇ ਨਾਲ ਗੱਲਬਾਤ ਕਰੋ। ਅੱਜ ਦੀ ਪੰਜ ਪੰਜ ਵਜੇ ਮੈਂ ਮੈਂ ਤੇ ਮੰਮਾ ਲਾਈਵ ਹੋਣਗੇ। ਜ਼ਰੂਰ ਸਾਡਾ ਲਾਈਵ ਦੇਖੋ ਪੰਜ ਵਜੇ। ਅਸੀਂ ਜਾਂ ਫਿਰ ਸੁਬਾਹ ਜਾਂ ਫਿਰ ਸ਼ਾਮ ਨੂੰ ਪਾਵਾਂ ਕਰਾਂਗੇ ਲਾਈਵ, ਜਾਂ ਫਿਰ ਦੁਪਹਿਰ ਜੋ ਹੋਇਆ ਕਰਾਂਗੇ ਲਾਈਵ।
ਬਲੌਗ ਦਾ ਟਾਈਮ ਤਾਂ ਇੱਕ ਵਜੇ ਦਾ ਹੀ ਆ, ਇੱਕ ਵਜੇ ਪਾਇਆ ਕਰਾਂਗੇ। ਅਸੀਂ ਟਾਈਮ ਕਰ ਦਿੱਤਾ ਚੇਂਜ, ਅਸੀਂ ਇੱਕ ਵਜੇ ਬਲੌਗ ਪਾਇਆ ਕਰਾਂਗੇ।
ਹਾਂਜੀ, ਨਾਲੇ ਕੱਲ੍ਹ ਤੋਂ ਸਾਡਾ ਬਲੌਗ ਇੱਕ ਵਜੇ ਆਇਆ ਕਰੂਗਾ।
ਇੱਕ ਡੇਢ ਦੇ ਵਿੱਚ ਵਿੱਚ ਆ ਜਾਇਆ ਕਰੂਗਾ ਜੀ।
ਕੱਲ੍ਹ ਤੋਂ, ਅੱਜ ਤਾਂ ਅਸੀਂ ਲੇਟ ਹੋ ਗਏ, ਅੱਜ ਤਾਂ ਇੱਕ ਵੱਜ ਕੇ ਵੀ ਹਟ ਗਏ। ਤੇ ਹੋਰ ਜੀ ਸਾਰੇ ਭੈਣ ਭਰਾ ਸਾਡੇ ਨਾਲ ਇੱਦਾਂ ਹੀ ਗੱਲਬਾਤ ਕਰਦੇ ਰਹੋ ਤੇ ਅਸੀਂ ਮਿਲਦੇ ਹਾਂ ਥੋੜ੍ਹੀ ਦੇਰ ਬਾਅਦ। ਸਾਰੇ ਸਾਡੇ ਜਿੰਨੇ ਵੀ ਵੀਰ ਭਰਾ ਭੈਣ, ਮੇਰੇ ਚਾਚੇ ਤਾਏ ਭੂਆ ਸਾਰੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਹੜੇ ਸਾਨੂੰ ਇੰਨੀ ਇੰਨੀ ਸਪੋਰਟ ਕਰਦੇ ਆ। ਤੁਸੀਂ ਸਾਨੂੰ ਵੱਧ ਤੋਂ ਵੱਧ ਸਪੋਰਟ ਕਰੋ ਤੇ ਜਿ ਜਿਵੇਂ ਤੁਸੀਂ ਹੁਣ ਇੱਥੋਂ ਤੱਕ ਤਾਂ ਲਿਆ ਹੀ ਦਿੱਤਾ, ਇੱਦੋਂ ਅੱਗੇ ਥੋੜ੍ਹਾ ਜਿਹਾ ਹੋਰ ਵਧਾ ਦਿਓ ਸਾਨੂੰ। ਤੁਹਾਡੇ ਆਸਰੇ ਨਾਲ ਬਹੁਤ ਬਹੁਤ ਤੁਹਾਡਾ ਧੰਨਵਾਦ। ਕੱਲ੍ਹ ਤੋਂ ਅਸੀਂ ਕੱਲ੍ਹ ਤੋਂ ਮੈਂ ਗਾਰੰਟੀ ਲੈਂਦੀ ਹਾਂ, ਜਿਹੜਾ ਵੀ ਕੋਈ ਸਾਨੂੰ ਵਧੀਆ ਕਮੈਂਟ ਕਰੂਗਾ, ਉਹ ਕਮੈਂਟਾਂ ਦੇ ਅਸੀਂ ਨਾਮ ਬਲੌਗ ਵਿੱਚ ਬੋਲਿਆ ਕਰਾਂਗੇ ਕੱਲ੍ਹ ਤੋਂ। ਮੇਰਾ ਵਾਅਦਾ ਹੈ ਤੁਹਾਡੇ ਨਾਲ। ਸਾਰੇ ਜਿੰਨੇ ਵੀ ਮੇਰੇ ਵੀਰ ਭਰਾ ਭੈਣ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਚੈਨਲ ਨੂੰ ਜ਼ਰੂਰ ਤੋਂ ਜ਼ਰੂਰ ਸਪੋਰਟ ਕਰੋ, ਸ਼ੇਅਰ ਕਰੋ। ਆ ਪਾਪਾ ਵੀ ਆ ਗਏ ਆ ਜੀ, ਅਸੀਂ ਦਿਖਾਉਂਦੇ ਹਾਂ ਹੁਣ ਪਾਪਾ ਆ ਗਏ ਆ।
ਪਾਣੀ ਪੀਣਾ।